ਆਰਿਆ ਨੂੰ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਵੈਲਕਮ ਇਹ ਇੰਪਰੂਵਮੈਂਟ ਟੈਸਟ ਹਿਆਰਪੁਰ ਇਹ ਬਹੁਤ ਜਲਦੀ ਇੱਕ ਸ਼ਹਿਰ ਵਾਸੀਆਂ ਲਈ ਖੁਸ਼ਖਬਰੀ ਦੀ ਗੱਲ ਆ ਕਿ ਅਸੀਂ ਇਹ ਨਲਾਮੀ ਕਰਨ ਜਾ ਰਹੇ ਹਾਂ ਰੀ ਆਕਸ਼ਨ ਜਿਹਦੇ ਵਿੱਚ ਅਸੀਂ ਪਾਰਦਰਸ਼ੀਤਾ ਦੇ ਨਾਲ ਹੀ ਜਿਹੜੇ ਸਾਰੇ ਪਲਾਟਾਂ ਦੀ ਸੇਲ ਕਰਨ ਜਾ ਰਹੇ ਹਾਂ ਇਹਦੇ ਵਿੱਚ ਰੈ residențial ਵੀ ਆ ਕਮਰਸ਼ੀਅਲ ਵੀ ਆ ਸ਼ਾਪ ਕਮ ਆਫਿਸ ਵੀ ਨੇ ਐਸਆਈਓ ਨੇ ਜਿਹਦਾ ਪਹਿਲਾਂ ਵੀ ਕੁਝ ਟਾਂ ਪਹਿਲਾਂ ਇਹਦੀ ਆਪਸ਼ਨ ਕੀਤੀ ਸੀ ਜਿਹਦੇ ਵਿੱਚ ਸਾਡੇ ਕੋਲ ਹੁਣ ਵੇਕੈਂਟ ਰਹਿ ਗਿਆ ਹੋਇਆ ਆ ਉਹਨੂੰ ਜਿੰਨਾ ਵੀ ਸਾਡੇ ਤੋਂ ਪ੍ਰਾਪਰਟੀਜ਼ ਉਹਦੇ ਵਿੱਚ ਆਉਂਦੀਆਂ ਹੁਣ ਦੁਬਾਰਾ ਰੀ ਆਪਸ਼ਨ ਚ ਉਹ ਅਸੀਂ ਕਰਨੇ ਜਾ ਰਹੇ ਆ ਇਸ ਕਰਕੇ ਅਸੀਂ ਸ਼ਹਿਰ ਵਾਸੀਆਂ ਨੂੰ ਜੋ ਦੱਸਣਾ ਚਾਹੁੰਦੇ ਸੀ ਕਿ ਇਸ ਵਿੱਚ ਕਿਸ ਕਿਸ ਤਰ੍ਹਾਂ ਦੇ ਪਲਾਟ ਕਿਸ ਤਰ੍ਹਾਂ ਦੇ ਸਾਈਜ਼ ਨੇ ਤੇ ਉਹ ਕੀ ਕੀ ਇਹਦੇ ਵਿੱਚ ਰੇਟ ਹੋਣਗੇ ਸੋ ਤੁਹਾਨੂੰ ਕਿੰਨੇ ਪਲਾਟ ਹੈ ਕਿੰਨੇ ਰਹਿਸ਼ੀ ਤੇ ਕਿਹੜੀ ਸਕੂਨ ਚ ਹੈਗੇ ਨੇ ਇਹ ਸਕੀਨ ਨੰਬਰ 2 ਦੇ ਵਿੱਚ ਤਕਰੀਬਨ ਇਹ 12 ਪਲਾਟ ਨੇ ਤੇ ਇੱਕ ਕਾਰਨਰ ਦਾ ਜਾਂਦਾ ਇੱਕ ਹੋਰ ਐਸ਼ੀ ਕਾਰਨਰ ਚ ਆ ਜਾਂਦਾ ਇੱਕ ਉੱਥੇ ਬਣੀ ਹੋਈ ਦੁਕਾਨ ਨੇ ਜਿਹੜੀ ਰਜੀਵ ਗਾਂਧੀ ਐਵੇਨਿਊ ਬਣਦੀ ਹੈ ਸਕੀਮ ਨੰਬਰ 2 ਦੇ ਵਿੱਚ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਇਸ ਤੋਂ ਇਲਾਵਾ ਸਾਡੇ ਕੋਲ ਜਦੋਂ ਮਿਨੀ ਸੈਕਟਰੀਟੋਰਲੇ ਪਾਸੇ ਜੂ ਟਾਈਪ ਇੱਕ ਮਾਰਕੀਟ ਬਣੀ ਹੋਈ ਆ ਅ ਸੰਤਰਤ ਸਿੰਘ ਨਹੀਂ ਸਰ ਸੀ ਕਰਤਾਰ ਸਿੰਘ ਜਿਹੜੀ ਉੱਥੇ ਮਾਰਕੀਟ ਬਣੀ ਹੋਈ ਆ ਉਹਦੇ ਵਿੱਚ ਸਾਡੇ ਕੋਲ 29 ਜਿਹੜੀਆਂ ਸ਼ਾਪਸ ਨੇ ਇਹ ਉੱਪਰ ਜਾਂ ਫਸਟ ਫਲੋਰ ਤੇ ਉਹ ਅਸੀਂ ਉਹਦੀ ਸੇਲ ਕਰਨ ਜਾ ਰਹੇ ਹਾਂ ਤੇ ਇਸ ਤੋਂ ਇਲਾਵਾ ਕੋਈ 11 ਨੰਬਰ ਸਕੀਮ ਚ ਵੀ ਹੈਗੇ ਨੇ 11 ਨੰਬਰ ਸਕੀਮ ਦੇ ਵਿੱਚ ਸਾਡੇ ਕੋਲ ਦੋ ਪਲਾਟ 8-8 ਮਰਲੇ ਦੇ ਅਸੀਂ ਉਹਦੀ ਆਪਸ਼ਨ ਕਰਨ ਜਾ ਰਹੇ ਹਾਂ ਬਹੁਤ ਹੀ ਵਧੀਆ ਔਰ ਲੋਕੇਸ਼ਨ ਤੇ ਆ ਉਹ ਸਾਨੂੰ ਉਮੀਦ ਆ ਕਿ ਕਾਫੀ ਉੱਥੇ ਬੋਲੀ ਚੜ੍ਹੇਗੀ ਚਲੋ ਲਗਾਤਾਰ ਪ੍ਰਣਿਸ਼ ਕਰ ਰਹੇ ਹੁਣ ਨਵੀਂ ਸਰਕਾਰ ਇਹ ਆਪਸ਼ਨਾਂ ਹੁੰਦੀਆਂ ਕਰੇਗੀ ਪਰ ਪਲਾਟ ਦੇਖ ਨਹੀਂ ਦੇ ਕੀ ਰੇਟ ਦੀ ਕੋਈ ਸੋ ਲੋਬੀ ਆ ਰਹੀ ਲੋਕਾਂ ਨੂੰ ਬਹੁਤ ਜ਼ਿਆਦਾ ਰੀਡ ਰੈਸਿਸ ਦੀ ਸਰਕਾਰ ਹਾਂਜੀ ਹਾਂਜੀ ਕੁਝ ਇਸ ਵਿੱਚ ਸਿਗਾ ਕਿ ਇਸ ਵਾਰੀ ਅਸੀਂ ਡੀ ਸਾਹਿਬ ਨਾਲ ਮੀਟਿੰਗ ਕਰਕੇ ਜੋ ਸਾਡੀ ਪੰਜ ਮੈਂਬਰੀ ਕਮੇਟੀ ਆ ਉਹਦੇ ਵਿੱਚ ਅਸੀਂ ਜਿਹੜੇ ਰੇਟ ਆ ਰਵਾਈਸ ਕੀਤੇ ਆ ਜਿਹੜੇ ਪਹਿਲਾਂ ਰੇਟ ਹਾਈ ਸੀਗੇ ਉਹਨੂੰ ਘੱਟ ਕਰਕੇ ਇਸ ਵਾਰੀ ਵੇਚਣ ਜਾ ਰਹੇ ਹਾਂ ਜੇ ਕਿਸੇ ਲੈਣਾ ਉਹ ਕਿਸ ਤਰ੍ਹਾਂ ਲੈ ਸਕਦਾ ਉਹ ਇਹਦੇ ਵਿੱਚ ਆਪਾਂ ਨੇ ਵੈਬਸਾਈਟ ਦਿੱਤੀ ਹੋਈ ਆ ਵੈਬਸਾਈਟ ਤੇ ਜਾ ਕੇ ਤੁਹਾਨੂੰ ਲੌਗਇਨ ਕਰਨਾ ਪਏਗਾ ਵਿੱਚ ਰਜਿਸਟ੍ਰੇਸ਼ਨ ਕਰਨੀ ਪਏਗੀ ਜਿਹੜੀ ਸਾਡੀ ਰਜਿਸਟ੍ਰੇਸ਼ਨ ਆ ਉਹ ਸਟਾਰਟ ਹੋ ਗਈ ਆ ਇਹ ਤਕਰੀਬਨ ਇਹੋ 16 ਤਰੀਕ ਤੱਕ ਚੱਲੇਗੀ ਹਾਂਜੀ 16 ਤਰੀਕ ਤੱਕ ਜਿਹੜੀ ਰਜਿਸਟ੍ਰੇਸ਼ਨ ਚੱਲੇਗੀ 16 ਤੋਂ 2 ਤੱਕ ਉਸ ਤੋਂ ਬਾਅਦ ਨਾਲ ਹੀ ਜਿਹੜੀ ਇਹਦੀ 20 ਤੋਂ ਲੈ ਕੇ 22 ਤਰੀਕ ਤੱਕ 22 ਤਰੀਕ ਸ਼ਾਮੀ 5 ਵਜੇ ਤੱਕ ਜਿਹੜੀ ਆ ਆਨਲਾਈਨ ਆਪਸ਼ਨ ਹੋਏਗੀ ਜਿਸ ਤਰ੍ਹਾਂ ਕੋਈ ਵੀ ਪਰਸਨ ਆ ਘਰੇ ਬੈਠਾ ਜਿੱਥੇ ਵੀ ਜਾਂ ਬਾਹਰ ਐਨ ਆਰ ਆਈ ਕੋਈ ਵੀ ਕਿਤੇ ਬੈਠਾ ਹੋਇਆ ਜਿਹੜੇ ਉਹ ਪਰਚੇਸ਼ ਕਰ ਸਕਦਾ ਆਪਸ਼ਨ ਦੇ ਲਈ ਕਿੰਨੇ ਬੰਦੇ ਚਾਹੀਦੇ ਜਿੱਦਾਂ ਹੁਣ ਇੱਕ ਪਲਾਂਟ ਨੂੰ ਇੱਕ ਬੰਦਾ ਹੀ ਸਿੰਗਲ ਕਰ ਦਿੰਦਾ ਹੈ ਤਿੰਨ ਬੰਦੇ ਘਟੋ ਘਾਟ ਤਿੰਨ ਬੰਦਿਆਂ ਦਾ ਹੋਣਾ ਬੋਲੀ ਕਰਦਾ ਬਹੁਤ ਜ਼ਰੂਰੀ ਹੈ ਪਾਰਟਿਸਿਪੇਟ ਲਈ ਉਹਨੇ ਰਕਮ ਕਿੰਨੀ ਲਗੀ ਜਦੋਂ ਪਾਰਟੀ ਜਦੋਂ ਉਹਨੇ ਅਪਲਾਈ ਕਰਨਾ ਹੈ ਤੇ ਉਹਨੇ ਕੀ ਕੀ ਚੀਜ਼ਾਂ ਜੁੜ ਚਾਹੀਦੀ ਡਾਕੂਮੈਂਟ ਬਣਾ ਲੈਣਾ ਜੇਕਰ ਨੇ ਤਾਂ ਹੈ ਉਹ ਉਦਮਕ ਹੋਣਾ ਪੈਣੀ 10000 ਜਦੋਂ ਵੀ ਫਾਸਟ ਇੱਕ ਟਾਈਮ ਆਕਸ਼ਨ ਕਰਦੇ ਆ ਤਾਂ 10000 ਰੁਪਏ ਦਾ ਆਕਸ਼ਨ ਅਸੀਂ ਵੱਧ ਦੇ ਸਕਦੇ ਆ ਜਿਹੜੀ ਉੱਤੇ ਘਾਟੋ ਘਾਟ ਕੀਮਤ ਆ ਜਦਾਂ ਪਹਿਲਾ ਪਲਾਟ ਰੈਸਿਪੀ ਪਲਾਟ ਆ 12 ਜਿਹੜੇ ਉਹਦੇ ਵਿੱਚ ਬਿਆਨਾਂ ਰਕਮ 1 ਲੱਖ ਰੁਪਏ ਰੱਖੀ ਹੋਈ। ਉਹ ਤਾਂ ਬਾਅਦ ਚ ਜਦੋਂ ਹਾਂ ਜਦੋਂ ਸੇਲ ਹੋ ਜਾਂਦਾ। ਜਿਹੜੀ ਹੁਣ ਦੋ ਬੰਦੇ ਤਿੰਨ ਬੰਦੇ ਆਫਰ ਬਿਡਸ ਕਰਦੇ ਇੱਕ ਹੋ ਜਾਂਦਾ ਸਫਲ ਹੋ ਜਾਂਦਾ ਤੇ ਬਾਕੀ ਇਹ ਦੋਨਾਂ ਸੀ ਆਪਣੇ ਵਾਪਸ ਕੀਤੇ ਜਾਣਗੇ। ਹਾਂਜੀ ਹਾਂਜੀ ਉਹ ਰਿਫੰਡ ਹੋਣਗੇ ਉਹਨਾਂ ਦੇ ਅਕਾਊਂਟ ਦੇ ਵਿੱਚ ਰਿਫੰਡ ਹੋ ਕੇ ਆ ਜਾਣਗੇ। ਜਿਹੜੇ 10000 ਆਪਾਂ ਕਿੱਥੇ ਜਮ੍ਹਾਂ ਕਰਾਉਣੀ ਆਨਲਾਈਨ ਵੀ ਹੋਏਗਾ। ਆਨਲਾਈਨ ਹੀ ਹੋਏਗਾ। ਸਾਡੇ ਉਹਦਾ ਅਕਾਊਂਟ ਹੋਏਗਾ। ਇੰਪਰੂਵਮੈਂਟ ਫੰਡ ਦਾ ਉਹਦੇ ਅਕਾਊਂਟ ਦੇ ਵਿੱਚ ਹੀ ਪੈਸੇ ਆਉਣਗੇ। ਜਿਹੜੀ ਅਪਲਾਈ ਆ ਸਰ ਉਹ ਆਫਲਾਈਨ ਵੀ ਹੋ ਸਕਦੀ ਆ। ਨਹੀਂ ਨਹੀਂ ਇਹ ਈ ਆਪਸ਼ਨ ਨੂੰ ਕਹਿੰਦੇ ਆ ਈ ਆਪਸ਼ਨ ਦੇ ਵਿੱਚ ਆਪਾਂ ਸਿਰਫ ਸਾਈਟ ਤੇ ਜਾ ਕੇ ਈ ਆਪਸ਼ਨ ਕਰ ਸਕਦੇ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਕੋਈ ਇਹਦੇ ਵਿੱਚ ਕੋਈ ਵੀ ਕੁਝ ਨਹੀਂ ਕਰ ਸਕਦਾ ਕਾਰਪੁਰ ਦੇ ਸ਼ਹਿਰ ਵਾਸੀਆਂ ਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੰਪਰੂਵਮੈਂਟ ਟਰਸ ਜਿਹੜਾ ਹੈ ਰੀ ਆਪਸ਼ਨ ਕਰਨ ਜਾ ਰਿਹਾ ਜਿਹੜੇ ਵੈਕੈਂਸੀਗਾ ਔਰ ਜੋ ਇਹਨਾਂ ਕੋ ਜਾ ਕੋਈ ਦੁਬਾਰਾ ਇਹ ਕਰ ਸਕਦੇ ਆ ਲੀਗਲੀ ਔਰ ਜਿੱਦਾਂ ਇਹਨਾਂ ਨੂੰ ਦੱਸਿਆ ਚੇਅਰਮੈਨ ਸਾਹਿਬ ਨੇ ਹੌਲਕ ਸਾਹਿਬ ਨੇ ਪਹਿਲਾਂ ਦੱਸਿਆ ਔਰ ਯੂ ਸਾਹਿਬ ਵੀ ਬੈਠੇ ਆ ਸਾਰਾ ਡਿਪਾਰਟਮੈਂਟ ਬੈਠਾ ਇਹਨਾਂ ਨੇ ਤਸਵੀਜ਼ ਜਿਹੜੀ ਆ ਨੂੰ ਦੁਆਰਾ ਅਚੇਚਿਆ ਔਰ ਕੁਛ ਰੇਟ ਵੀ ਇਹਨਾਂ ਨੇ ਘਟਾਏ ਆ ਤਾਂ ਕਿ ਸ਼ਹਿਰ ਦੇ ਲੋਕ ਇਹਦਾ ਜਲਦੀ ਲਾਭ ਉਠਾ ਸਕਣ ਔਰ ਇੰਪਰੂਵਮੈਂਟ ਟਰਸਟ ਨੂੰ ਫਾਇਦਾ ਹੋਇਆ ਸਾਡੀ ਸਰਕਾਰ ਦੇ ਮਾਨਜੁਕ ਮੁੱਖ ਮੰਤਰੀ ਭਗਵੰਤ ਪਾਣਜੀ ਦੇ ਇੱਕੋ ਇੱਕ ਉਹਨਾਂ ਦਾ ਸਾਨੂੰ ਡਾਇਰੈਕਸ਼ਨਸ ਆ ਕਿ ਆਮ ਪਬਲਿਕ ਨੂੰ ਸਰਕਾਰੀ ਅਗਰ ਵੀ ਕੋਈ ਇਜ਼ਾਰਾ ਉਹਦਾ ਫਾਇਦਾ ਹੋਣਾ ਚਾਹੀਦਾ ਔਰ ਸ਼ਹਿਰ ਵਾਲਿਆਂ ਲਈ ਵੀ ਇੱਕ ਮੈਂ ਕਹਿੰਨਾ ਬੜਾ ਸੁਨਹਿਰੀ ਮੌਕਾ ਹੁੰਦਾ ਕਿਉਂਕਿ ਇੰਪਰੂਵਮੈਂਟ ਟਰਸਟੀ ਜਿਹੜੀ ਆ ਸਾਰੀਆਂ ਗੌਰਮੈਂਟ ਦੀ ਜਿਹੜੀਆਂ ਕੋਈ ਕਲੋਨੀਆਂ ਹੁੰਦੀਆਂ ਜਾਂ ਕਮਰਸ਼ੀਅਲ ਸਾਈਟਾਂ ਹੁੰਦੀਆਂ ਉਹਨਾਂ ਦੇ ਸਾਰੇ ਸਰਕਾਰੀ ਤੌਰ ਤੇ ਉਹਨੂੰ ਕੋਈ ਸਾਰੀਆਂ ਚੀਜ਼ਾਂ ਪੂਰੀਆਂ ਹੁੰਦੀਆਂ ਲੈਣ ਵੇਲੇ ਵੱਡੀ ਗੱਲ ਇਹ ਕੋਈ ਦਿੱਕਤ ਨਹੀਂ ਆਉਂਦੀ ਔਰ ਜਿੱਦਾਂ ਇਹਨਾਂ ਨੇ ਆ ਕਿਹਾ ਇਹ ਇਹ ਬੜੇ ਅੱਛੇ ਏਰੀਏ ਕਿਉਂਕਿ ਇਹਨਾਂ ਦੇ ਮੂਰੇ ਪਾਰਕਿੰਗ ਹੁੰਦੀ ਵੱਡੀ ਗੱਲ ਇਹ ਤੁਸੀਂ ਦੇਖ ਲਓ ਕਮਰਸ਼ੀਅਲ ਸਾਈਟ ਕਿੰਨੀ ਵਧੀਆ ਵੀ ਹੋਵੇ ਲੇਕਿਨ ਪਾਰਕਿੰਗ ਨਹੀਂ ਮਿਲਦੀ ਦੇਖੋ ਪਾਰਕਿੰਗ ਦਾ ਇਸ਼ੂ ਹਰ ਇੱਕ ਜਗ੍ਹਾ ਤੇ ਸ਼ਹਿਰ ਦੇ ਵਿੱਚ ਹੈ ਔਰ ਇਹਨਾਂ ਦੇ ਅੱਗੇ ਤੁਸੀਂ ਜਿੱਥੇ ਬੜ ਜਾਓ ਉੱਥੇ ਪਾਰਕਿੰਗ ਹੈ ਔਰ ਆਉਣ ਵਾਲਾ ਟਾਈਮ ਇਦਾਂ ਦਾ ਹੋਣਾ ਕਿ ਜਿਹੜਾ ਹਰੇਕ ਆਦਮੀ ਕਾਰਜ ਜਾਂਦਾ ਮੇਰੇ ਲਿਹਾਜ਼ ਨਾਲ ਇੱਕ ਬੜਾ ਸੁਨਹਿਰੀ ਮੌਕਾ ਆ ਔਰ ਜਿਹੜਾ ਰੇਟ ਘਟੇ ਆ ਇਹ ਵੀ ਇੱਕ ਹੋਰ ਅੱਛਾ ਮੌਕਾ ਹੁੰਦਾ ਕਿਉਂ ਰੇਟ ਕਦੇ ਮਾਰਕੀਟ ਚ ਘਟਦੇ ਨਹੀਂ ਆ ਪਰ ਚਲੋ ਇੰਪਰੂਵਮੈਂਟ ਅਸੋ ਤੇ ਫੈਸਲਾ ਲਿਆ ਬੜੀ ਅੱਛੀ ਗੱਲ ਆ ਸਾਡੇ ਕੋ ਪੈਸੇ ਆਉਗੇ ਕੱਲੋਂ ਅਸੀਂ ਹੋਰ ਉਹਨੂੰ ਕਲੋਨੀ ਸਾਈਟ ਕੋਈ ਅੱਛੀ ਤੇ ਲਗਾਵਾਂਗੇ ਜਿੱਦਾਂ ਨਾ ਦੱਸਿਆ ਕਿ ਸੁੰਦਰ ਨਗਰ ਦੇ ਨਾਲ ਸਾਡਾ ਜਿਹੜਾ ਲੱਗਦਾ ਏਰੀਆ ਆਲਰੇਡੀ ਉੱਥੇ ਬਹੁਤ ਅੱਛੀ ਕਲੋਨੀ ਆ ਇੰਪਰੂਵਮੈਂਟ ਅਸੋ ਕਿੰਨਾਂ ਸਕੀਮ ਨੰਬਰ ਆ ਨੰਬਰ 2 ਸਕੀਮ ਨੰਬਰ 2 ਦੇ ਨਾਲ ਵੀ ਤੁਹਾਡੀ ਦੁਆਰਾ ਜਿਹੜ ਉਹ ਵੀ ਕੱਚੀ ਉਹਨੂੰ ਹੋਰ ਵਧੀਆ ਕਰਕੇ ਉਹਨੂੰ ਸਾਈਡ ਨੂੰ ਡਵੈਲਪ ਕਰਾਂਗੇ ਸੋ ਉਹ ਵੀ ਸ਼ਹਿਰ ਵਾਲੇ ਨੇ ਇੱਕ ਅੱਛਾ ਮੌਕਾ ਹੋਣਾ ਉਹਦੇ ਚ ਡਰਾ ਵੀ ਹੋਣਾ ਉਹਦੇ ਚ ਬਾਕੀ ਆਪਸ਼ਨ ਹੁੰਦੀ ਆ 60% ਡਰਾ ਹੋਣਾ ਡਰਾਜ ਵੀ ਸਾਡਾ ਕਿਸਮਤ ਹੁੰਦੀ ਆ ਮੁਕੱਦਰ ਹੁੰਦਾ ਜਿਹਦਾ ਹੈਗਾ ਉਹਨੂੰ ਉਹਨੂੰ ਸਰਕਾਰੀ ਰੇਟ ਤੇ ਮਿਲ ਜਾਣੀ ਆ ਸੋ ਇਹ ਬੜਾ ਅੱਛੀ ਮੈਂ ਇਹ ਜਿਹੜੀ ਤਸਵੀਜ਼ ਆਈ ਹੈ ਚੇਅਰਮੈਨ ਸਾਹਿਬ ਲੈ ਕੇ ਆਇਆ ਕਿਉਂਕਿ ਸ਼ਹਿਰ ਦੇ ਡਵੈਲਪਮੈਂਟ ਵੱਲੋਂ ਧਿਆਨ ਆ ਰਿਹਾ ਹੈ ਨਾ ਸੋ ਹੋਰ ਵੀ ਆਪਾਂ ਦੇਖਾਂਗੇ ਅਪਰੂਵਮੈਂਟਸ ਸਸਥਰੂ ਜਿਹੜੀ ਵੀ ਸ਼ਹਿਰ ਦੀ ਡਵੈਲਪਮੈਂਟ ਨੂੰ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਨੀ ਇੱਕ ਪ੍ਰਾਲੀਕ ਚਾਰੀਆ ਜਿਹੜੀ ਪੁੱਡਾ ਵੱਲੋਂ ਲੈਣੀ ਜੀ ਲੱਗਦਾ ਨਹੀਂ ਆਨਲਾਈਨ ਟਾਈਮ ਟੂ ਇੰਪਰੂਵਮੈਂਟ ਨਸ ਨੂੰ ਟੇਕ ਓਪ ਕਰਨਾ ਚਾਹੀਦਾ ਕਿਉਂਕਿ ਉਸ ਤੋਂ ਉੱਧਾ ਪੁੱਡਾ ਨੇ ਤਾਂ ਕੁਝ ਬੁਲਾਣਾ ਨਹੀਂ ਹੈਗਾ ਨਹੀਂ ਐਦਾਂ ਨਹੀਂ ਹੈ ਆਪਾਂ ਡਿਪਾਰਟਮੈਂਟ ਵਾਈਜ਼ ਲੱਗ ਚੀਜਾਂ ਹੋਈਆਂ ਕਿਉਂਕਿ ਇੰਪਰੂਵਮੈਂਟ ਨਸ ਲੋਕਲ ਬਾਡੀ ਨਾਲ ਸੰਬੰਧੇ ਤਾਂ ਪੁੱਡਾ ਵੀ ਹੈਗਾ ਔਰ ਉਹਦੇ ਤੇ ਵੀ ਅਸੀਂ ਸ਼ਹਿਰ ਵਸੀਆਂ ਨੂੰ ਬਹੁਤ ਅੱਛੀ ਚੀਜ਼ ਦੇਵਾਂਗੇ ਕਿਉਂਕਿ ਦੇਖੋ ਸ਼ਹਿਰ ਦਾ ਅੱਜ ਤੱਕ ਇਹ ਸ਼ਹਿਰ ਜਿਹੜਾ ਸਾਡਾ ਪੁਰਾਣਾ ਸ਼ਹਿਰ ਔਰ ਜਦੋਂ ਇਸ ਸ਼ਹਿਰ ਦੇ ਵਿੱਚ ਕੋਈ ਨਵੀਂ ਚੀਜ਼ਾਂ ਨਹੀਂ ਆਉਗੀਆਂ ਲੋਕਾਂ ਨੂੰ ਕਿੱਦਾਂ ਪਤਾ ਲੱਗੂ ਕੋਈ ਡਵੈਲਪਮੈਂਟ ਆਈ ਹੈ ਸੋ ਉਸ ਸਾਈਟ ਨੂੰ ਵੀ ਪਲੱਸ ਜਿਹੜੀ ਕੋਈ ਹੋਰ ਸਾਈਟਾਂ ਵੀ ਸਾਡੇ ਕੋਲ ਪਈਆਂ ਸ਼ਹਿਰ ਦੇ ਵਿੱਚ ਉਹਨਾਂ ਨੂੰ ਵੀ ਬਹੁਤ ਅੱਛੇ ਢੰਗ ਨਾਲ ਅਗਰ ਕਾਨੂੰ ਤਜ਼ਵੀਜ਼ ਬੰਦ ਨਹੀਂ ਹੈ ਗਵਰਨਮੈਂਟ ਅਗਰ ਚਾਰਜ ਅਪਰੂਵਮੈਂਟ ਅਸੂ ਦੇ ਸਕਦੀ ਆ ਉਹ ਇੱਕ ਤਜ਼ਵੀਜ਼ ਆ ਉਹਨੂੰ ਮੈਂ ਇਨਸ਼ੋਰ ਨਹੀਂ ਕਰ ਸਕਦਾ ਲੇਕਿਨ ਅਗਰ ਇਦਾਂ ਟਾਈਮ ਹੈ ਲੇਕਿਨ ਉਹ ਸ਼ਹਿਰ ਦੀ ਉਹਨੂੰ ਬੈਸਟ ਚੀਜ਼ ਦਵਾਗੇ ਲੋਕਾਂ ਨੂੰ ਉੱਥੇ ਹਰ ਇੱਕ ਤਰ੍ਹਾਂ ਦੀ ਫੈਸਿਲਿਟੀਜ਼ ਮਿਲੇਗੀ ਅਚੀ ਲੋਕੇਲਟੀ ਮਿਲੇਗੀ ਅਚੀ ਗ੍ਰੀਨਰੀ ਮਿਲੇਗੀ ਉਥੇ ਬਹੁਤ ਸਾਰੇ ਬੂਟੇ ਆ ਉਹਨਾਂ ਨੂੰ ਬਚਾਵਾਂਗੇ ਵੀ ਉਹਨੂੰ ਦੇਖਾਂਗੇ ਉਹਦਾ ਕੀ ਵੈਸਟ ਕਰ ਸਕਦੇ ਜਿੱਦਾ ਉਹਦੇ ਨਾਲ ਤੁਸੀਂ ਫੂਡ ਸਟਰੀਟ ਦੇਖੋ ਉਹਦੇ ਨਾਲ ਨਾਲ ਅਸੀਂ ਜਿਹੜੀ ਲਾਈ ਹੈ ਉਹਦੀ ਬਾਉਂਡਰੀ ਲਾਈ ਹੈ ਤੁਸੀਂ ਦੇਖੋ ਉਹਦੀ ਖੂਬਸੂਰਤੀ ਰੋਡ ਦੀ ਕਿੰਨੀ ਨਿਕਲੀ ਹੈ ਔਰ ਉਸ ਤੋਂ ਅੱਗੇ ਵੀ ਕਰ ਰਹੇ ਆ ਇਦਾਂ ਸ਼ਹਿਰ ਦੇ ਲਗ ਲਗ ਏਰੀਆ ਦੇ ਵਿੱਚ ਅਸੀਂ ਡਿਵੈਲਪਮੈਂਟ ਕਰ ਰਹੇ ਆ ਜਿਹਦਾ ਸ਼ਹਿਰ ਨਿਵਾਸੀਆਂ ਨੇ ਆਲਰੇਡੀ ਵੀ ਸਵਾਗਤ ਕੀਤਾ ਇਸ ਚੀਜ਼ ਦਾ ਤਾਂ ਤੁਸੀਂ ਦੇਖੋ ਉੱਥੇ ਜਾ ਕੇ ਲੋਕ ਸਾਨੂੰ ਸਪੈਸ਼ਲੀ ਉਥੇ ਦੇ ਵੀਡੀਓਜ਼ ਪਾ ਰਹੇ ਆ ਵੀ ਤੁਹਾਡਾ ਏ ਡਿਵੈਲਪਰ ਦਾ ਇੱਕ ਬਹੁਤ ਅੱਛਾ ਹੈ ਅਤੇ ਮੇਰੇ ਨਾਲ ਇਸ ਵੇਲੇ ਮੌਕੇ ਤੇ ਸਾਡੇ ਕਾਉਂਸਲਰ ਫਾਈਨਾਂਸ ਕਮੇਟੀ ਮੈਂਬਰ ਬਿੰਦੀ ਜੀ ਵੀ ਹੈ ਇਹਨਾਂ ਦਾ ਪ੍ਰਮੋਟੈਂਸ ਦਾ ਏਰੀਆ ਵੀ ਪੈਂਦਾ ਹੋਰ ਵੀ ਸਾਥੀ ਜਿਹੜੇ ਬੈਠੇ ਆ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ